ਗੁਰਬਾਣੀ ਗਿਆਨ ਨਾਲ ਜੁੜਨਾ ਸੀ। ਅਗਲਿਆਂ ਨੇ ਦੇਹ ਨਾਲ ਜੋੜ ਲਿਆ, ਦੇਹ ਤੱਕ ਤੇਰੀ ਪਹੁੰਚ ਕੋਈ ਨਹੀਂ, ਅਗਲਿਆਂ ਦਾ ਕਬਜ਼ਾ। ਉਹ ਕਹਿਣਗੇ ਬਸ ਨੋਟ ਵੱਡਾ ਸਾਰਾ ਕੱਢ ਲਿਆ ਕਰ ਜਦੋਂ ਮੱਥਾ ਟੇਕਣਾ ਹੁੰਦਾ ਹੈ, ਬਸ ਖੇਡ ਇੰਨੀ ਹੈ। ਪਰ ਜੇ ਗੁਰਬਾਣੀ ਗਿਆਨ ਨਾਲ ਜੋੜਿਆ ਹੁੰਦਾ ਅੱਜ, ਤੇ ਗੁਰਬਾਣੀ ਗਿਆਨ ਤੱਕ ਤੇਰੀ ਵੀ ਪਹੁੰਚ ਸੀ, ਮੇਰੀ ਵੀ ਪਹੁੰਚ ਸੀ, ਤੇਰੇ ਬੱਚੇ ਦੀ ਪਹੁੰਚ, ਸਾਡੀ ਮਾਂ ਦੀ, ਸਾਡੇ ਪਿਤਾ ਦੀ। ਗਿਆਨ ਤੇ ਬੜਾ ਵੱਡਾ ਹੈ, ਅੰਤ ਥੋੜਾ ਕੋਈ, ਹਰ ਬੰਦਾ ਲੈ ਸਕਦਾ ਸੀ, ਸਮਝ ਸਕਦਾ ਸੀ। ਉਹਦੇ ਲਈ ਖਰਚਾ ਨਹੀਂ ਹੋਣਾ, ਉਹਦੇ ਲਈ ਟਾਈਮ ਨਹੀਂ ਕੱਢਣਾ ਪੈਣਾ, ਉਹਦੇ ਲਈ ਪੈਸਾ ਨਹੀਂ, ਉਹਦੇ ਲਈ ਛੁੱਟੀਆਂ ਨਹੀਂ ਚਾਹੀਦੀਆਂ। ਤੇਰੇ ਕੋਲੇ ਸੀ, ਤੇਰਾ ਸੀ ਉਹ, ਉਹ ਸੀ ਤੇਰਾ ਗਿਆਨ, ਤੇਰਾ ਗਿਆਨ ਸਾਡਾ, ਗੁਰਬਾਣੀ ਚੋਂ ਮਿਲਣ ਵਾਲਾ ਗਿਆਨ।